ਹੈ। ਤੁਸੀਂ ਬੱਚਿਆਂ ਨੂੰ ਸਿਖਾਉਣਾ, ਬੱਚਿਆਂ ਦੇ ਭਵਿੱਖ ਨੂੰ ਸਿੱਧਾ ਰਸਤਾ ਇੱਕ ਮਾਰਗ ਤੇ ਪਾਉਣਾ, ਤੁਸੀਂ ਤਾਂ ਥੱਪੜੋ ਥੱਪੜੀ ਹੋਣੇ ਸਕੂਲਾਂ ਦੇ ਵਿੱਚ।
ਨਹੀਂ ਸਰ, ਥੱਪੜੋ ਥੱਪੜੀ ਦੀ ਜਿਹੜੀ ਨੌਬਤ ਹੈ ਨਾ, ਉਹ ਇਸ ਕਰਕੇ ਆਈ ਕਿ ਸਾਡੇ ਸਕੂਲ ਦਾ ਮਾਹੌਲ ਬੜਾ ਖਰਾਬ ਹੈ। ਜਿਹੜਾ ਇਹ ਆਫੀਸ਼ੀਏਟਿੰਗ ਸਾਡੇ ਨਿਰਮਲ ਚੰਦ ਜੀ ਨੂੰ ਬਣਾਇਆ ਗਿਆ ਹੈਗਾ, ਇਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਬੜਾ ਹੀ ਮਾੜਾ ਹੈ, ਕਿਉਂਕਿ ਇਹ ਮੈਂਟਲੀ ਤੌਰ ਤੇ ਵੀ ਇੱਕ ਡਿਸਟਰਬ ਟੀਚਰ ਨੇ।
ਪਰ ਤੁਹਾਡੇ ਕੋਲ ਇਹਨਾਂ ਗੱਲਾਂ ਦੇ ਸਬੂਤ ਕੀ ਨੇ ਵੀ ਉਹ ਮੈਂਟਲੀ ਡਿਸਟਰਬ ਨੇ, ਉਹਨਾਂ ਦੇ ਕਰੈਕਟਰ ਦੇ ਉੱਤੇ ਤੁਸੀਂ ਸਵਾਲ ਚੁੱਕ ਰਹੇ ਹੋ? ਤੁਹਾਡੇ ਕੋਲ ਕੀ ਸਬੂਤ ਹੈ ਇਹਨਾਂ ਗੱਲਾਂ ਦੇ?
ਜਿਹੜੇ ਸਬੂਤ ਹੈਗੇ, ਮੈਂ ਖੁਦ ਆਪ ਹੈ।
ਕਿ ਉਹ ਪੌਕਸੋ ਨਹੀਂ ਲੱਗਾ, ਆਪਾਂ ਕਿਵੇਂ ਉਸ ਬੰਦੇ ਨੂੰ ਬਲੇਮ ਕਰ ਸਕਦੇ ਹਾਂ ਇਸ ਗੱਲ ਨੂੰ ਲੈ ਕੇ?
ਉਸ ਬੰਦੇ ਨੂੰ ਅਸੀਂ ਬਲੇਮ ਨਹੀਂ ਕਰ ਸਕਦੇ, ਲੇਕਿਨ ਜਿਹੜੀਆਂ ਉਹ ਬੱਚੀਆਂ ਸੀ ਉਹਨਾਂ ਨਾਲ ਘਟਨਾ ਤਾਂ ਹੋਈ ਹੈ ਨਾ।
ਨਹੀਂ, ਮੈਂ ਉਹਨਾਂ ਗੱਲਾਂ ਨਾਲ ਸਹਿਮਤ ਹਾਂ, ਸਕੂਲ ਦੀ ਕਮੀ ਹੈ, ਤੁਸੀਂ ਦੱਸਣਾ ਹਾਇਰ ਅਥਾਰਟੀਜ਼ ਨੂੰ, ਪਰ ਕਾਨੂੰਨ ਨੂੰ ਹੱਥ 'ਚ ਕਿਉਂ ਲਿਆ ਤੁਸੀਂ?
ਹਾਂਜੀ, ਹਾਂਜੀ।
ਦੇ ਮਾਪੇ ਸਾਨੂੰ ਇੰਨੀ ਗੱਲ ਕਹਿ ਰਹੇ, ਕਹਿੰਦੇ ਮੈਡਮ ਧਮਕੀਆਂ ਦੇ ਰਹੇ ਸਾਡੇ ਬੱਚਿਆਂ ਨੂੰ।
ਮੈਂ ਕਿਸੇ ਨੂੰ ਧਮਕੀ ਨਹੀਂ ਦਿੱਤੀ, ਉਹਦਾ ਪ੍ਰੂਫ ਦੱਸੋ ਮੈਨੂੰ।
ਹਾਂ, ਤੁਹਾਨੂੰ ਦੁੱਖ ਹੈ ਬੱਚਿਆਂ ਦਾ, ਸਕੂਲ ਦਾ, ਭਵਿੱਖ ਦਾ ਦੁੱਖ ਹੈ, ਪਰ ਉਹਦਾ ਹੱਲ ਇਹ ਤਾਂ ਨਹੀਂ ਨਾ ਅਸੀਂ ਕਿਸੇ ਦੇ ਥੱਪੜ ਮਾਰ ਕੇ ਹੱਕ ਲੈ ਲਈਏ।
ਦੁੱਖ ਹੈ, ਦੁੱਖ ਹੈ, ਹਾਂਜੀ,
ਜਾਂ ਪਛਤਾਵਾ ਹੈ ਤੁਹਾਨੂੰ, ਤੁਹਾਡੇ ਦਿਲ ਦੇ ਵਿੱਚ ਕੋਈ ਇਸ ਗੱਲ ਦਾ ਦੁੱਖ ਹੈ ਵੀ ਮੈਂ ਕੀ ਕਰ ਦਿੱਤਾ, ਮੇਰੀਆਂ ਵੀਡੀਓਜ਼
ਹਾਂਜੀ ਹਾਂਜੀ ਦੇਖੋ, ਇਹ ਬੰਦੇ ਨੂੰ ਪਛਤਾਵਾ ਤਾਂ ਬੰਦੇ ਨੂੰ ਹੁੰਦਾ ਹੀ ਹੈ ਤੁਸੀਂ ਆਂਦੇ ਹੋ, ਮੈਂ ਆਪਣੇ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਸ ਕਾਨੂੰਨ ਤੋਂ ਮਾਫੀ ਮੰਗਦੀ ਹਾਂ ਵੀ ਮੈਂ ਜਿਹਦੀ ਉਲੰਘਣਾ ਕੀਤੀ ਹੈ।
ਜੋ ਸਾਰਾ ਕੁਝ ਹੋਇਆ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਤਲਵਾੜਾ ਦੇ ਸਰਕਾਰੀ ਸਕੂਲ ਦੇ ਵਿੱਚ ਇੱਕ ਅਧਿਆਪਕਾ ਵੱਲੋਂ ਸਕੂਲ ਦੇ ਪ੍ਰਿੰਸੀਪਲ ਦੇ ਉੱਤੇ ਹੱਥ ਚੁੱਕਿਆ ਜਾਂਦਾ ਹੈ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ। ਕਈ ਤਰ੍ਹਾਂ ਦੇ ਸਵਾਲ ਹੁਣ ਉਸ ਮੈਡਮ ਦੇ ਉੱਤੇ ਵੀ ਖੜੇ ਕਰ ਦਿੱਤੇ ਨੇ ਉਕਤ ਪ੍ਰਿੰਸੀਪਲ ਦੇ ਵੱਲੋਂ। ਹਾਲਾਂਕਿ ਪੁਲਿਸ ਮਾਮਲੇ ਦੇ ਵਿੱਚ ਕਾਰਵਾਈ ਵੀ ਕਰ ਰਹੀ ਹੈ, ਪਰ ਅਜਿਹੀ ਨੌਬਤ, ਅਜਿਹਾ ਮੈਡਮ ਨੂੰ ਗੁੱਸਾ ਇੰਨੀ ਤਲਖ ਕਿਉਂ ਹੋਈ ਕਿ ਮੈਡਮ ਨੇ ਥੱਪੜ ਜੜ ਦਿੱਤਾ? ਮੈਡਮ ਅੰਜੂ ਬਾਲਾ ਸਾਡੇ ਨਾਲ ਨੇ। ਮੈਡਮ, ਮੇਰਾ ਪਹਿਲਾ ਸਵਾਲ ਇਹੀ ਹੈ, ਤੁਸੀਂ ਬੱਚਿਆਂ ਨੂੰ ਸਿਖਾਉਣਾ, ਬੱਚਿਆਂ ਦੇ ਭਵਿੱਖ ਨੂੰ ਸਿੱਧਾ ਰਸਤਾ ਇੱਕ ਮਾਰਗ ਤੇ ਪਾਉਣਾ, ਤੁਸੀਂ ਤਾਂ ਥੱਪੜੋ ਥੱਪੜੀ ਹੋਣੇ ਸਕੂਲਾਂ ਦੇ ਵਿੱਚ।
ਨਹੀਂ ਸਰ, ਥੱਪੜੋ ਥੱਪੜੀ ਦੀ ਜਿਹੜੀ ਨੌਬਤ ਹੈ ਨਾ, ਉਹ ਇਸ ਕਰਕੇ ਆਈ ਕਿ ਸਾਡੇ ਸਕੂਲ ਦਾ ਮਾਹੌਲ ਬੜਾ ਖਰਾਬ ਹੈ। ਮਾਹੌਲ ਐਵੇਂ ਖਰਾਬ ਹੈ ਕਿ ਸਾਡੇ ਸਕੂਲ ਦੇ ਜਿਹੜੇ ਟੀਚਰ ਹੈ ਉਹ ਕਈ ਵਾਰੀ ਇੱਧਰੋਂ ਜਦੋਂ ਦੂਜੇ ਕਲਾਸਾਂ 'ਚ ਜਾਂਦੇ, ਹੁਣ ਵੀ ਤੁਸੀਂ ਮੈਂ ਦੇਖ ਸਕਦੇ ਹੋ ਕਿ ਟੀਚਰ ਇਸ ਟਾਈਮ ਕਿੱਥੇ ਹੈ, ਕਿੰਨਾ ਸ਼ੋਰ ਮਚਿਆ ਹੋਇਆ ਸਾਡੇ ਸਕੂਲ ਦਾ ਪ੍ਰਬੰਧ, ਐਡਮਿਨਿਸਟ੍ਰੇਸ਼ਨ ਤੁਸੀਂ ਦੇਖ ਲਓ। ਦੂਸਰੇ ਨੰਬਰ, ਜਿਹੜਾ ਇਹ ਆਫੀਸ਼ੀਏਟਿੰਗ ਸਾਡੇ ਨਿਰਮਲ ਚੰਦ ਜੀ ਨੂੰ ਬਣਾਇਆ ਗਿਆ ਹੈਗਾ, ਇਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਬੜਾ ਹੀ ਮਾੜਾ ਹੈ। ਸਾਰੇ ਟੀਚਰਾਂ ਨੂੰ ਪਤਾ, ਕਿਉਂਕਿ ਇਹ ਗਰੁੱਪਿਜ਼ਮ 'ਚ ਪੈ ਗਏ ਆ, ਕਿਉਂਕਿ ਜੇ ਹੁਣ ਮੈਂ ਬੋਲਣ ਵਾਲੀ ਹਾਂ, ਇਹਨਾਂ ਨੇ ਮੇਰੇ ਸਾਥ ਤਾਂ ਕਿਸੇ ਨੇ ਨਹੀਂ ਦੇਣਾ, ਕਿਉਂਕਿ ਜਿਹੜੀਆਂ ਇਹਨਾਂ ਦੀਆਂ ਅੰਦਰੂਨੀ ਗੱਲਾਂ ਸੀਗੀਆਂ ਉਹ ਮੈਂ ਹੀ ਕੱਢਣ ਵਾਸਤੇ ਹੋਈ ਹਾਂ ਸ਼ਾਮਿਲ, ਸਾਰਿਆਂ ਦੇ ਅੱਗੇ ਮੈਂ ਹੀ ਆਈ ਹਾਂ। ਤੇ ਇਹਨਾਂ ਨੇ ਕੀ ਕੀਤਾ ਹੈਗਾ, ਨਿਰਮਲ ਚੰਦ ਹੋਣਾ ਨੇ ਇਹਨਾਂ ਨੂੰ ਆਫੀਸ਼ੀਏਟਿੰਗ ਲਾਲਨ ਫਾਲਨ ਦੇ ਵਿੱਚ ਇਸ ਕਰਕੇ ਬਣਾਇਆ ਗਿਆ ਕਿਉਂਕਿ ਜਿਹੜੇ ਸਾਡੇ ਪਿਛਲੇ ਰਾਮ ਭਜਨ ਚੌਧਰੀ ਜੀ ਸੀਗੇ, ਉਹ ਦਸ ਅਕਤੂਬਰ ਨੂੰ ਜਦੋਂ ਟਰਮੀਨੇਟ ਹੋਏ ਤਾਂ ਸਾਡੇ ਸਿੱਖਿਆ ਵਿਭਾਗ ਨੇ ਉਹਨਾਂ ਤੇ ਕਾਰਵਾਈ ਕਰਦੇ ਹੋਏ ਉਹਨਾਂ ਤੋਂ ਚਾਰਜ ਨਹੀਂ ਲਿਆ। ਜਦੋਂ ਚਾਰਜ ਨਹੀਂ ਲਿਆ ਤਾਂ ਇਹਨਾਂ ਨੂੰ ਤੇਈ ਤਰੀਕ ਨੂੰ ਅਸੀਂ ਸਿੱਖਿਆ ਮੰਤਰੀ ਸੌਰੀ, ਡੀਓ ਸਾਹਿਬਾ ਕੋਲ ਗਏ ਸੀਗੇ ਕਿ ਇਹਨਾਂ ਨੂੰ ਤੁਸੀਂ ਕਿਉਂ ਨਹੀਂ ਕੱਢਿਆ? ਉਹ ਕਹਿੰਦੇ ਹਾਲੇ ਵੀ ਉੱਥੇ ਬੈਠਾ। ਉਹਨਾਂ ਨੇ ਪੀਪੀਏ ਜਨਰੇਟ ਕਰਕੇ ਜਿਹੜੀ ਪੱਚੀ ਹਜ਼ਾਰ ਦੀ ਭਾਂਡਿਆਂ ਦੀ ਗ੍ਰਾਂਟ ਆਈ ਸੀਗੀ, ਉਹਨੂੰ ਪੀਪੀਏ ਨੂੰ ਜਨਰੇਟ ਉਹਨਾਂ ਨੇ ਖੁਦ ਕਰ ਲਿਆ ਆਪਣੀ ਆਈਡੀ ਤੋਂ, ਜਦੋਂ ਕਿ ਉਹਨਾਂ ਨੂੰ ਆਪਣੀਆਂ ਆਈਡੀਆਂ, ਆਪਣੇ ਪਾਸਵਰਡ, ਜਿਹੜੇ ਪੀਐਫਐਮਐਸ ਰਾਹੀਂ ਜਿਹੜੇ ਵੀ ਸਾਡੀ ਜਿਹੜੀ ਵੈਬ ਐਪਲੀਕੇਸ਼ਨ ਹੈਗੀ ਆ, ਉਹਦੇ ਥਰੂ ਜਿੰਨੀ ਵੀ ਸਾਡੀ ਟ੍ਰਾਂਜੈਕਸ਼ਨਸ ਹੁੰਦੀਆਂ ਹੈਗੀਆਂ, ਉਹ ਨੈਕਸਟ ਕਿਸੇ ਬੰਦੇ ਨੂੰ ਚਾਰਜ ਕਿਉਂ ਨਹੀਂ ਦਿੱਤਾ ਗਿਆ? ਆਨਨ ਫਾਨਨ ਦੇ ਵਿੱਚ ਜਦੋਂ ਇਹਨਾਂ ਨੂੰ ਚਾਰਜ ਦਿੱਤਾ ਗਿਆ ਤਾਂ ਇਹਨਾਂ ਦਾ ਪਿਛੋਕੜ, ਇਹਨਾਂ ਦਾ ਕਰੈਕਟਰ, ਇਹਨਾਂ ਦੀ ਕਾਰਗੁਜ਼ਾਰੀ ਕੋਈ ਚੈੱਕ ਨਹੀਂ ਕੀਤੀ ਗਈ, ਕਿਉਂਕਿ ਇਹ ਮੈਂਟਲੀ ਤੌਰ ਤੇ ਵੀ ਇੱਕ ਡਿਸਟਰਬ ਟੀਚਰ ਨੇ। ਜਿਹੜੇ
ਨਹੀਂ, ਪਰ ਤੁਹਾਡੇ ਕੋਲ ਇਹਨਾਂ ਗੱਲਾਂ ਦੇ ਸਬੂਤ ਕੀ ਨੇ ਵੀ ਉਹ ਮੈਂਟਲੀ ਡਿਸਟਰਬ ਨੇ, ਉਹਨਾਂ ਦੇ ਕਰੈਕਟਰ ਦੇ ਉੱਤੇ ਤੁਸੀਂ ਸਵਾਲ ਚੁੱਕ ਰਹੇ ਹੋ? ਤੁਹਾਡੇ ਕੋਲ ਕੀ ਸਬੂਤ ਹੈ ਇਹਨਾਂ ਗੱਲਾਂ ਦੇ?
ਜਿਹੜੇ ਸਬੂਤ ਹੈਗੇ, ਮੈਂ ਖੁਦ ਆਪ ਹੈ, ਕਿਉਂਕਿ ਮੈਂ ਜਿਸ ਕਮਰੇ ਦੇ ਵਿੱਚ, ਤੁਹਾਨੂੰ ਸਾਹਮਣੇ ਕਮਰਾ ਤੁਸੀਂ ਦੇਖ ਲਿਓ, ਜਿੱਥੇ ਸਾਡੇ ਸਕੂਲ ਦੇ ਬੈਂਡ, ਸਾਰਾ ਪ੍ਰੇਅਰ ਦਾ ਸਮਾਨ ਪਿਆ ਹੋਇਆ ਨਾ, ਇੱਥੇ ਕਈ ਵਾਰ ਮੈਂ ਮਿਡ ਡੇ ਮੀਲ ਦਾ ਹਿਸਾਬ ਕਰਦੀ ਸੀ। ਇਹਨਾਂ ਨੇ ਕਈ ਵਾਰਾਂ ਭਜਨ ਚੌਧਰੀ ਨੂੰ ਸ਼ਿਕਾਇਤਾਂ ਕੀਤੀਆਂ ਸੀਗੀਆਂ ਕਿ ਇਹ ਮੈਡਮ ਮੇਰੇ ਲਾਗੇ ਨਹੀਂ ਬਹਿਣੀ ਚਾਹੀਦੀ।
ਇਹ ਚੰਗੀ ਗੱਲ ਸੀ ਨਾ?
ਕਿਉਂ
ਉਹ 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 ਤਾਂ ਕਹਿੰਦੇ ਹੋਣਗੇ ਵੀ ਮੇਰੇ ਕੱਲ ਨੂੰ ਕੋਈ ਇਦਾਂ ਦੀ ਗੱਲਬਾਤ ਨਾ ਹੋ ਜਾਏ, ਇਲਜ਼ਾਮ ਲਾ ਰਹੇ ਹੋ ਤੁਸੀਂ।
ਨਹੀਂ? ਇਲਜ਼ਾਮ ਇਸ ਕਰਕੇ ਲਾ ਰਹੀ ਹੈ ਕਿ ਉਹਨਾਂ ਨੇ ਜਿਹੜੀ ਪੋਕਸੋ ਐਕਟ ਉਹਨਾਂ ਦੇ ਉੱਤੇ ਲੜਕੀਆਂ ਦੀ ਵਜ੍ਹਾ ਕਰਕੇ ਲੱਗ ਰਿਹਾ ਸੀ, ਉਹ ਬਚਾਅ ਕਰ ਲਿਆ ਜੀ ਇਹਨਾਂ ਨੇ, ਕਿਉਂਕਿ ਮੌਕੇ ਤੇ ਜਿਹੜੇ ਬੰਦੇ ਸੀਗੇ ਉਹਨਾਂ ਤੋਂ ਇਹਨਾਂ ਨੇ ਬਚਾਅ ਕਰ ਲਿਆ, ਕਿਉਂਕਿ ਵਿੱਚ ਪੈ ਕੇ ਇਹਨਾਂ ਨੇ ਸਾਡੇ ਬੀਆਰਪੀ ਸੀਗੇ ਸੱਤਿਆ ਪ੍ਰਕਾਸ਼ ਜੀ।
ਉਹ ਲੱਗਾ ਕਿ ਨਹੀਂ ਲੱਗਾ? ਪਰ ਲੱਗਾ ਨਹੀਂ ਨਾ, ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਉਹ ਪੌਕਸੋ ਨਹੀਂ ਲੱਗਾ। ਆਪਾਂ ਕਿਵੇਂ ਉਸ ਬੰਦੇ ਨੂੰ ਬਲੇਮ ਕਰ ਸਕਦੇ ਹਾਂ ਇਸ ਗੱਲ ਨੂੰ ਲੈ ਕੇ?
ਉਸ ਬੰਦੇ ਨੂੰ ਅਸੀਂ ਬਲੇਮ ਨਹੀਂ ਕਰ ਸਕਦੇ, ਲੇਕਿਨ ਜਿਹੜੀਆਂ ਉਹ ਬੱਚੀਆਂ ਸੀ ਉਹਨਾਂ ਨਾਲ ਘਟਨਾ ਤਾਂ ਹੋਈ ਹੈ ਨਾ। ਜੇ ਘਟਨਾ ਹੋਈ ਹੈ, ਜੇ ਐਕਟ ਨੇ ਐਕਟ ਨਹੀਂ ਵੀ ਲੱਗਾ ਤੇ ਕਮ ਸੇ ਕਮ ਇਹਦਾ ਮਤਲਬ ਇਹ ਤਾਂ ਨਹੀਂ ਕਿ ਇਸ ਨੇ ਕੁਝ ਕੀਤਾ ਨਹੀਂ ਹੈ ਕੁਝ, ਜਾਂ ਇਹ ਬੰਦਾ ਬਿਲਕੁਲ ਨਿਰੋਲ ਸਾਫ਼ ਹੈ, ਇਹਨੂੰ ਜਾਂ ਕਿ ਇਹਨੂੰ ਸਰਟੀਫਿਕੇਟ ਮਿਲ ਗਿਆ ਜੀ।
ਆਧਾਰ ਕੀ ਇਹਨਾਂ ਗੱਲਾਂ ਦਾ, ਪ੍ਰੂਫ ਕੀ ਹੈ ਇਹਨਾਂ ਗੱਲਾਂ ਦਾ?
ਇਹਨਾਂ ਗੱਲਾਂ ਦਾ ਪ੍ਰੂਫ ਲੋਕੀ ਨੇ, ਤੁਸੀਂ ਉਹਨਾਂ ਦੀ ਇੰਟਰਵਿਊ ਲਿਓ ਜਿਨ੍ਹਾਂ ਦੀ ਲੜਕੀਆਂ ਇੱਥੇ ਪੜ੍ਹ ਰਹੀਆਂ ਸੀ ਦੋ ਹਜ਼ਾਰ ਤੇਈ ਦੇ ਵਿੱਚ, ਸਰਦੀਆਂ ਦੇ ਦਿਨ ਸੀਗੇ। ਉਹਨਾਂ ਦਾ ਪ੍ਰੂਫ ਤੁਸੀਂ ਸ਼੍ਰੀ ਰਾਮ ਭਜਨ ਚੌਧਰੀ ਤੋਂ ਜਾ ਕੇ ਇੰਟਰਵਿਊ ਕਰੋ ਕਿ ਕੀ ਹੋਇਆ ਸੀਗਾ, ਉਹ ਤੁਹਾਨੂੰ ਦੱਸਣਗੇ।
ਅੱਛਾ ਮੈਡਮ, ਮੈਨੂੰ ਮੈਨੂੰ ਮੇਰੇ ਉਹ ਗੱਲ ਨਹੀਂ ਸਮਝ ਆ ਰਹੀ, ਥੱਪੜ ਮਾਰ ਦੇਣਾ ਸਕੂਲ ਦੇ ਵਿੱਚ ਪ੍ਰਿੰਸੀਪਲ ਨੂੰ, ਆਪਣੇ ਸਾਥੀ ਅਧਿਆਪਕਾਂ ਦੇ ਉੱਤੇ ਥੱਪੜ ਮਾਰ ਦੇਣਾ, ਇੰਨੇ ਤਲਖ ਕਿਉਂ ਹੋ ਗਏ ਤੁਸੀਂ?
ਹਾਂਜੀ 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 ਇੰਨੇ ਤਲਖ ਇਸ ਕਰਕੇ ਹੋਏ ਆ ਕਿਉਂਕਿ ਇਸ ਤੋਂ ਪਹਿਲਾਂ ਜਦੋਂ ਸਕੂਲ ਮੈਨੇਜਮੈਂਟ ਕਮੇਟੀ ਦੀ ਚੋਣ ਹੋ ਰਹੀ ਸੀਗੀ ਤਾਂ ਇਸ ਨੇ ਮੈਨੂੰ ਧੱਕਾ ਮਾਰ ਕੇ ਇਹਨੂੰ ਮੈਨੂੰ ਹਾਲ ਦੇ ਵਿੱਚੋਂ ਮੈਨੂੰ ਸਾਈਡ ਦੇ ਉੱਤੇ ਕੀਤਾ। ਮੈਂ ਕਿਹਾ ਕਿ ਤੁਸੀਂ ਮੈਨੂੰ ਵੀ ਮੈਂਬਰ ਸ਼ਾਮਿਲ ਕਰੋ ਕਿ ਪ੍ਰਾਇਮਰੀ ਸਾਡਾ ਹਮੇਸ਼ਾ ਹੀ ਵਾਂਝਿਆ ਰਹਿ ਜਾਂਦਾ, ਸਾਡੇ ਪ੍ਰਾਇਮਰੀ ਵਿਭਾਗ ਨੂੰ ਕੋਈ ਨਹੀਂ ਪੁੱਛ ਗਿੱਛ ਹੈਗੀ, ਨਾ ਇੱਥੇ ਵਾਸ਼ਰੂਮਸ ਹੈਗੇ ਆ ਪ੍ਰਾਇਮਰੀ ਵਿੱਚ। ਆਹ ਦੇਖੋ ਜੀ, ਬਾਰਾਂ ਬਾਰਾਂ ਬਾਏ ਦਾ ਫੁੱਟ ਦਾ ਛੋਟਾ ਜਿਹਾ ਕਮਰਾ, ਤੁਹਾਨੂੰ ਲੱਗ ਰਿਹਾ ਕਿ ਕਿਚਨ ਸ਼ੈੱਡ ਹੈ ਇਹ। ਤੁਸੀਂ ਸਕੂਲਾਂ 'ਚ ਗਏ ਹੋਵੋਗੇ, ਤੁਹਾਡੀ ਕਿਚਨ ਸ਼ੈੱਡਾਂ ਇਦਾਂ ਦੀਆਂ ਹੁੰਦੀਆਂ। ਇਹਦੇ ਕਮਰੇ ਦੀ ਜਾ ਕੇ ਤੁਸੀਂ ਮਾੜੀ ਜੀ ਅੰਦਰੋਂ ਵੀਡੀਓਗ੍ਰਾਫੀ ਕਰੋ, ਤੁਹਾਨੂੰ ਪਤਾ ਲੱਗ ਜਾਏਗਾ।
ਉਹ ਉਹ ਤੁਹਾਡੀਆਂ ਗੱਲਾਂ ਠੀਕ ਨੇ, ਮੈਂ ਉਹਨਾਂ ਗੱਲਾਂ ਨਾਲ ਸਹਿਮਤ ਹਾਂ, ਸਕੂਲ ਦੀ ਕਮੀ ਹੈ, ਤੁਸੀਂ ਦੱਸਣਾ ਹਾਇਰ ਅਥਾਰਟੀਜ਼ ਨੂੰ, ਪਰ ਕਾਨੂੰਨ ਨੂੰ ਹੱਥ 'ਚ ਕਿਉਂ ਲਿਆ ਤੁਸੀਂ?
ਹਾਂਜੀ ਹਾਂਜੀ ਕਾਨੂੰਨ ਨੂੰ ਹੱਥ ਵਿੱਚ ਦੇਖੋ ਜੀ, ਆਪਾਂ ਬੰਦਾ ਕੋਈ ਵੀ ਖੋ ਜਾਂਦਾ ਜਦੋਂ ਬੰਦਾ ਬਹੁਤ ਬਰਦਾਸ਼ਤ, ਮੈਂ ਦੋ ਹਜ਼ਾਰ ਇੱਕੀ ਤੋਂ ਹੀ ਬਰਦਾਸ਼ਤ ਕਰਦੀ ਆ ਰਹੀ ਹਾਂ ਇੱਥੋਂ ਦਾ ਮਾਹੌਲ। ਇੱਥੇ ਇੰਨਾ ਸ਼ੋਰ ਸ਼ਰਾਬਾ ਇਸ ਸਕੂਲ ਦੇ ਵਿੱਚ ਚੱਲਦਾ ਹੈ। ਟੀਚਰ ਜਿਹੜੇ ਹੈਗੇ ਆਪਣੀ ਆਪਣੀਆਂ ਮੀਟਿੰਗਾਂ 'ਚ ਕਈ ਵਾਰੀ ਬੈਠੇ ਰਹਿੰਦੇ ਆ, ਆਪੋ ਆਪੋ ਗੱਲਾਂ ਮੋਬਾਈਲ ਦੇ ਵਿੱਚ ਸੁਣਦੇ ਰਹਿੰਦੇ ਆ। ਇੱਥੇ ਪਿੱਛੇ ਆਪਣਾ ਬੱਚੇ ਖੁਦ ਦੱਸਦੇ ਆ ਕੇ, ਤੁਹਾਨੂੰ ਬੱਚਿਆਂ ਦੀ ਇੰਟਰਵਿਊ ਲੈ ਲਿਓ ਕਿ ਜਿਹੜੇ ਉਹਨਾਂ ਦੇ ਟੀਚਰ ਹੈਗੇ ਆ, ਉਹ ਕਲਾਸ ਵਿੱਚ ਖਿੜਕੀਆਂ ਕੋਲ ਬੈਠ ਕੇ ਆਪਣਾ ਮੋਬਾਈਲ ਤੇ ਸੀਰੀਅਲ ਦੇਖ ਰਹੇ ਹੁੰਦੇ ਆ। ਕੋਈ ਕੰਮ ਢੰਗ ਨਾਲ ਉਹਨਾਂ ਨੇ ਨਹੀਂ ਕੀਤਾ ਹੁੰਦਾ। ਬੱਚੇ ਨੇ ਕਾਪੀਆਂ ਤੁਸੀਂ ਦੇਖ ਲਿਓ ਕਿ ਕਿਸ ਢੰਗ ਨਾਲ ਉਹਨਾਂ ਨੇ ਚੈੱਕ ਕੀਤੀਆਂ ਹੁੰਦੀਆਂ, ਜੇ ਸਾਡੀ ਕਾਰਗੁਜ਼ਾਰੀਆਂ ਸਿਰਫ ਪੇਪਰ ਵਰਕ ਹੀ ਇੱਥੇ ਚੱਲਦਾ ਹੈਗਾ। ਹੋਰ ਇੱਥੇ ਜੇਕਰ ਤੁਸੀਂ ਕਹੋ ਕਿ ਬੇਸਿਕ ਤੌਰ ਤੇ ਜਿਹੜੇ ਬੱਚੇ ਆ ਟਿਊਸ਼ਨਾਂ ਨਾਲ ਜਾਂ ਉਹਨਾਂ ਦੇ ਪੇਰੈਂਟਸ ਕਾਫੀ ਪੜ੍ਹੇ ਲਿਖੇ ਹੈਗੇ ਆ, ਜਿਨ੍ਹਾਂ ਕਰਕੇ ਉਹਨਾਂ ਬੱਚਿਆਂ ਦੀ ਪੜ੍ਹਾਈ ਕੰਟੀਨਿਊ ਰਹਿੰਦੀ ਹੈ, ਜਾਂ ਉਹਨਾਂ ਦਾ ਪਿਛੋਕੜ ਹੀ ਬੱਚਿਆਂ ਦਾ ਬਹੁਤ ਵਧੀਆ ਹੁੰਦਾ। ਲੇਕਿਨ ਜਿਹੜਾ ਕੋਈ ਵਿਚਾਰਾ ਅਨਪੜ੍ਹ ਬੱਚਿਆਂ ਦੇ ਮਾਂ-ਬਾਪ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਕੋਈ ਵਧੀਆ ਢੰਗ ਦੇ ਨਾਲ ਇੱਥੇ ਪੜ੍ਹਾਈ ਦਿੰਦੇ ਨਹੀਂ ਹੈ ਟੀਚਰ।
ਵਿਦਿਆਰਥੀਆਂ ਦੇ ਮਾਪੇ ਸਾਨੂੰ ਇੰਨੀ ਗੱਲ ਕਹਿ ਰਹੇ, ਕਹਿੰਦੇ ਮੈਡਮ ਧਮਕੀਆਂ ਦੇ ਰਹੇ ਸਾਡੇ ਬੱਚਿਆਂ ਨੂੰ।
ਮੈਂ ਕਿਸੇ ਨੂੰ ਧਮਕੀ ਨਹੀਂ ਦਿੱਤੀ, ਉਹਦਾ ਪ੍ਰੂਫ ਦੱਸੋ ਮੈਨੂੰ। ਉਹਨਾਂ ਦੇ
ਕਹਿੰਦੇ ਮਾਪਿਆਂ ਨੂੰ ਗਾਲਾਂ ਕੱਢ ਰਹੇ ਤੁਸੀਂ।
ਉਹਦਾ ਉਹਦੇ ਕਿਹੜਾ, ਜਦੋਂ ਮੈਂ ਕੱਢਦੀ ਆ ਉਹਦਾ ਕੋਈ ਵੀਡੀਓ ਦੱਸੋ, ਕੋਈ ਚੀਜ਼ ਦੱਸੋ ਨਾ ਮੈਨੂੰ ਵੀ ਮੈਂ ਉਹਨਾਂ ਨੂੰ ਧਮਕੀ ਕੱਢੀ। ਮੈਂ ਤਾਂ ਕਿਸੇ ਨੂੰ ਉਹਨੂੰ ਮਿਲੀ ਵੀ ਨਹੀਂ ਉਸ ਕਲਾਸ ਦੇ ਵਿੱਚ। ਦੇਖੋ, ਮੇਰਾ ਜਿਹੜਾ ਪੀੜੀ ਪੀਰੀਅਡ ਹੈਗਾ ਵੀਰ, ਸ਼ੁੱਕਰ, ਸ਼ਨੀਵਾਰ ਹੁੰਦਾ ਹੈਗਾ। ਸੋਮ, ਮੰਗਲ, ਬੁੱਧਵਾਰ ਮੈਂ ਉਸ ਕਲਾਸ ਦੇ ਵਿੱਚ ਨਹੀਂ ਜਾਂਦੀ ਮੈਂ, ਕਿਉਂਕਿ ਮੈਂ ਆਪਣੀ ਕਲਾਸ ਦੇ ਵਿੱਚ ਜਿਹੜਾ ਛੇਵਾਂ ਪੀਰੀਅਡ ਹੈ ਮੈਂ ਇਸੇ ਕਲਾਸ 'ਚ ਹੁੰਦੀ ਹੈ। ਉਸ ਕਲਾਸ ਦੇ ਵਿੱਚ ਤਾਂ ਮੈਂ ਗਈ ਹੀ ਨਹੀਂ ਹੈ। ਮੈਂ ਉਹਨਾਂ ਨੂੰ ਧਮਕੀਆਂ ਕਿਸ ਵੇਲੇ ਦੇ ਦਿੱਤੀਆਂ? ਮੇਰਾ ਵੀਰ, ਸ਼ੁੱਕਰ, ਸ਼ਨੀਵਾਰ ਉਸ ਕਲਾਸ ਦੇ ਵਿੱਚ ਪੀਰੀਅਡ ਹੁੰਦਾ, ਲੇਕਿਨ ਮੈਂ ਅਰਸ਼ਦੀਪ ਨਾਂ ਦੇ ਕਿਸੇ ਬੱਚੇ ਨੂੰ, ਵੈਸੇ ਉਹਨਾਂ ਦੇ ਬਾਏ ਨਾਮ ਤੋਂ ਤਾਂ ਮੈਂ ਕਿਸੇ ਬੱਚੇ ਨੂੰ ਜਾਣਦੀ ਵੀ ਨਹੀਂ ਹੈ।
ਅੱਛਾ, ਤੁਸੀਂ ਜਿਸ ਤਰੀਕੇ ਦੀ ਸ਼ਬਦਾਵਲੀ ਵਰਤੀ, ਉਹਨਾਂ ਕੋਲ ਵੀਡੀਓਜ਼ ਨੇ, ਉਹਦੇ ਵਿੱਚ ਬੜੇ ਭੱਦੇ ਸ਼ਬਦ ਵਰਤੇ ਗਏ, ਮੈਂ ਵੀਡੀਓ ਦੇ ਵਿੱਚ ਨਹੀਂ ਵਰਤ ਸਕਦਾ।
ਹਾਂਜੀ ਹਾਂਜੀ
ਉਹ ਉਹ ਕਿਉਂ ਇੰਨੀ ਲੈਂਗੁਏਜ? ਤੁਸੀਂ ਤਾਂ ਟੀਚਰ ਹੋ, ਤੁਸੀਂ ਤਾਂ ਚੰਗੇ ਸ਼ਬਦ ਸਿਖਾਉਣੇ ਬੱਚਿਆਂ ਨੂੰ।
ਹਾਂਜੀ, ਮੈਂ ਟੀਚਰ ਹਾਂ। ਮੇਰੇ ਬੱਚੇ ਜਿਹੜੇ ਮੇਰੇ ਪੜ੍ਹਾਏ ਆ, ਮੈਂ ਕਾਫੀ ਸਾਲਾਂ ਤੋਂ ਐਜੂਕੇਸ਼ਨ ਨਾਲ ਜੁੜੀ ਹੋਈ ਹਾਂ। ਮੇਰੇ ਪੜ੍ਹਾਏ ਹੋਏ ਬੱਚੇ ਬੜੀ ਬੜੀ ਦੂਰ ਪਹੁੰਚ ਗਏ ਨੇ, ਸਕਾਲਰਸ਼ਿਪਸ ਲੈ ਰਹੇ ਨੇ, ਈਵਨ ਆਰਮੀ 'ਚ ਭਰਤੀ ਹੋ ਗਏ ਨੇ। ਈਵਨ ਕਿ ਮੈਂ ਬੱਚਿਆਂ ਨੂੰ ਇੰਨੀ ਨੈਤਿਕਤਾ ਦੇ ਪਾਠ ਇੰਨੀਆਂ ਚੀਜ਼ਾਂ ਦੇ ਨਾਲ ਸਮਝਾਨੀ ਹੈ, ਇਹ ਗੱਲ ਨਹੀਂ ਹੈ। ਲੇਕਿਨ ਜਿਹੜਾ ਇੱਕ ਇਨਸਾਨ ਹੈ ਨਾ, ਕਈ ਵਾਰ ਜਦੋਂ ਫਰਸਟ੍ਰੇਸ਼ਨ ਹੋ ਜਾਂਦਾ ਨਾ, ਉਹਦੇ ਵਿੱਚ ਆ ਕੇ ਬੰਦਾ ਨੂੰ ਕੁਛ ਨਹੀਂ ਨਜ਼ਰ ਆਉਂਦਾ। ਜਿਸ ਵੇਲੇ ਬੰਦਾ ਦਾ ਬਿਲਕੁਲ ਹੀ ਸਭ ਕੁਝ ਖਤਮ ਹੋ ਜਾਂਦਾ ਨਾ, ਐਂਡ ਹੋ ਜਾਂਦਾ ਦਿਮਾਗ ਦਾ, ਫਿਰ ਬੰਦਾ ਗਲਤ ਪਾਸੇ ਵਾਲੇ ਪਾਸੇ ਚੱਲ ਜਾਂਦਾ।
ਅੱਛਾ, ਦੇਖੋ ਤੁਸੀਂ ਤੁਸੀਂ
ਫਿਰ ਵੀ ਇੱਕ ਇਨਸਾਨ ਹੈ, ਹਿਊਮਨ ਬੀਇੰਗ ਆ, ਗਲਤੀਆਂ ਸਭ ਤੋਂ ਹੋ ਜਾਂਦੀਆਂ।
ਤੁਸੀਂ ਤੁਸੀਂ ਮੈਂ ਮੈਂ ਤੁਹਾਡੀ ਗੱਲ ਨੂੰ ਸਮਝ ਗਿਆ, ਤੁਹਾਨੂੰ ਦੁੱਖ ਹੈ ਬੱਚਿਆਂ ਦਾ, ਸਕੂਲ ਦਾ, ਭਵਿੱਖ ਦਾ ਦੁੱਖ ਹੈ, ਪਰ ਉਹਦਾ ਹੱਲ ਇਹ ਤਾਂ ਨਹੀਂ ਨਾ ਅਸੀਂ ਕਿਸੇ ਦੇ ਥੱਪੜ ਮਾਰ ਕੇ ਹੱਕ ਲੈ ਲਈਏ ਜਾਂ ਅਸੀਂ, ਇਹ ਤੁਹਾਡੀ ਨਿੱਜੀ ਲੜਾਈ ਤਾਂ ਹੈ ਨਹੀਂ ਹੈ, ਇਹ ਲੜਾਈ ਤਾਂ ਤੁਹਾਡੀ ਬੱਚਿਆਂ ਵਾਸਤੇ ਸੀਗੀ, ਉਹਦੇ ਵਾਸਤੇ ਕਾਨੂੰਨ ਬਣਿਆ, ਉਹਦੇ ਵਾਸਤੇ ਹਾਇਰ ਅਥਾਰਟੀਜ਼ ਨੇ, ਤੁਸੀਂ ਉਹਨਾਂ ਦੇ ਕੋਲ ਜਾਂਦੇ।
ਦੁੱਖ ਹੈ, ਦੁੱਖ ਹੈ, ਹਾਂਜੀ ਹਾਂਜੀ ਹਾਂ ਹਾਂ ਹਾਇਰ ਅਥਾਰਟੀਜ਼ ਜਾਂ ਜਿਹੜੇ ਤੁਸੀਂ ਕਾਨੂੰਨ ਦੀ ਗੱਲ ਕਰ ਰਹੇ ਹੋ, ਲੇਕਿਨ ਮੌਕੇ ਤੇ ਕਾਨੂੰਨ ਤਾਂ ਨਹੀਂ ਸੀਗਾ ਨਾ, ਉਹ ਕਾਨੂੰਨ ਦੀ ਪਾਲਣਾ ਤਾਂ ਕਰ ਨਹੀਂ ਸੀ ਰਹੇ, ਉਹ ਸਾਰਾ ਕੰਮ ਨਜਾਇਜ਼ ਹੋ ਰਿਹਾ ਸੀ ਉੱਥੇ। ਕਾਨੂੰਨ ਨੂੰ ਉਹ ਉਸ ਵੇਲੇ ਕਾਨੂੰਨ ਕਿੱਥੇ ਸੀਗਾ? ਜਿਹੜਾ ਕਾਨੂੰਨ ਹੈ, ਕਾਨੂੰਨ ਦੇ ਹੱਥ ਲੰਬੇ ਆ, ਅਸੀਂ ਰਿਸਪੈਕਟ ਕਰਦੇ ਕਾਨੂੰਨ ਨੂੰ, ਤਾਂ ਮੈਂ ਖੁਦ ਮੰਨਦੀ ਹਾਂ ਕਿਉਂਕਿ ਮੈਂ ਕਈ ਕੋਰਟ ਕੋਰਟ ਕੇਸ ਮੈਂ ਲੜੇ ਹੋਏ ਨੇ, ਮੈਨੂੰ ਵੀ ਪਤਾ ਕਿ ਕਾਨੂੰਨ ਦੇ ਵਿੱਚ ਕੀ ਕਾਰਵਾਈ ਹੋ ਸਕਦੀ ਹੈ। ਲੇਕਿਨ ਮੈਂ ਆਪਣੇ ਉੱਤੇ ਇੰਨਾ ਭਾਰਾ ਰਿਸਕ ਲੈ ਕੇ ਮੈਂ ਜਿਹੜਾ ਕਦਮ ਚੁੱਕਿਆ, ਉਹ ਆਪਾ ਖੋਣ ਤੋਂ ਬਾਅਦ ਹੀ ਚੁੱਕਿਆ ਗਿਆ, ਨਾ ਕਿ ਮੈਂ ਉਹ ਕੋਈ ਮੇਰੀ ਕੋਈ ਮੈਂਟਲੀ ਤੌਰ ਤੇ ਮੈਂ ਪ੍ਰਿਪੇਅਰ ਹੋ ਕੇ ਗਈ ਸੀ, ਕਿਉਂਕਿ ਇਹਨਾਂ ਨੇ ਮੈਨੂੰ ਪਹਿਲਾਂ ਸਤਾਇਆ ਸੀ ਅੰਦਰ, ਜਿਸਲੇ ਵਾਸ਼ਰੂਮ ਕਰਨ ਗਏ ਉਸਲੇ ਮੈਨੂੰ ਸਤਾਇਆ, ਉਸ ਤੋਂ ਬਾਅਦ ਇਹ ਬੰਦੇ ਨੇ ਮੈਨੂੰ ਗਾਲਾਂ ਕੱਢੀਆਂ ਕਿ ਮੈਂ ਤੈਨੂੰ ਨਹੀਂ ਬਣਨ ਦੇਣਾ।
ਤੁਸੀਂ ਕੋਰਟਾਂ ਦੀ ਗੱਲ ਕੀਤੀ, ਤੁਹਾਡੇ ਤੇ ਪਹਿਲਾਂ ਵੀ ਕੋਈ ਸਕੂਲਾਂ ਦੇ ਵਿੱਚ ਕੇਸ ਹੈਗੇ ਨੇ?
ਨਹੀਂ ਨਹੀਂ ਨਹੀਂ, ਕੋਈ ਘਰੇਲੂ ਘਰੇਲੂ ਕੇਸ ਹੈ, ਜਿਸ ਤਰ੍ਹਾਂ ਕੋਈ ਜ਼ਮੀਨ ਜਗ੍ਹਾ ਦੇ ਜਾਂ ਕੋਈ।
ਚਲੋ ਤੁਹਾਡੀ ਨਿੱਜੀ ਜ਼ਿੰਦਗੀ ਆ, ਉੱਤੇ ਆਪਾਂ ਸਵਾਲ ਦਾ ਸਵਾਲ ਨਹੀਂ ਹੈ ਕੋਈ।
ਕੰਜ਼ਿਊਮਰ ਕੋਰਟ ਦੇ। ਹਾਂਜੀ ਹਾਂਜੀ ਹਾਂ, ਕਾਨੂੰਨਾਂ ਬਾਰੇ ਤਾਂ ਮੈਨੂੰ ਪਤਾ ਕਿਉਂਕਿ
ਮੈਂ ਤਾਂ ਸਵਾਲ ਕੀਤਾ ਵੀ ਕਿਸੇ ਸਕੂਲ ਦਾ ਕੇਸ ਸੀਗਾ ਕੋਈ, ਸਕੂਲ ਦੇ ਵਿੱਚ ਇਦਾਂ ਦੀ ਘਟਨਾ ਤੁਹਾਡੇ?
ਨਹੀਂ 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 ਸਕੂਲ ਸਕੂਲ ਨਹੀਂ ਨਹੀਂ, ਸਕੂਲ ਦਾ ਕੇਸ ਨਹੀਂ ਸੀ ਕੋਈ, ਸਕੂਲ ਦਾ ਨਹੀਂ ਸੀਗਾ, ਆਪਣੇ ਕੋਈ ਪਰਸਨਲ ਸੀਗੇ ਸਾਡੇ।
ਅੱਛਾ, ਤੁਹਾਨੂੰ ਪਛਤਾਵਾ ਹੈ ਇਸ ਸਾਰੀ ਘਟਨਾ ਦੇ ਉੱਤੇ? ਤੁਸੀਂ ਪੂਰੇ ਅੱਜ ਮੈਨੂੰ ਲੱਗਦਾ ਹੈ ਵੀ ਅੱਜ ਸਿੱਖਿਆ ਵਿਭਾਗ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ, ਜਿਸ ਮੰਦਰ ਦੇ ਵਿੱਚ ਬੱਚੇ ਸਿੱਖਣ ਆਉਂਦੇ ਉੱਥੇ ਉਹ ਟੀਚਰ ਚਪੇੜਾਂ ਮਾਰਨ ਇੱਕ ਦੂਜੇ ਦੇ, ਤਾਂ ਫਿਰ
ਦੇਖੋ ਦੇਖੋ ਦੇਖੋ, ਹਾਂਜੀ ਸਰ, ਸਰ ਸਰ ਦੇਖੋ, ਜਿਹੜਾ ਇਹ ਬੰਦੇ ਆਪਣੇ ਨਿੱਜੀ ਤੌਰ ਤੇ ਭ੍ਰਸ਼ਟ ਹੈਗੇ, ਮੈਨੂੰ ਸਿਰਫ ਇਹਨਾਂ ਨੂੰ ਮਾਰਨ ਦਾ ਤਾਂ ਕੋਈ ਪਛਤਾਵਾ ਨਹੀਂ, ਲੇਕਿਨ ਮੇਰੇ ਸਿਸਟਮ ਨੂੰ ਜਿਹੜਾ ਬੰਦਾ ਖਰਾਬ ਕਰ ਰਿਹਾ ਨਾ, ਜਾਂ ਮੇਰੇ ਸਿਸਟਮ ਦਾ, ਉਹਨੂੰ ਮੈਨੂੰ ਦੁੱਖ ਹੈ ਕਿ ਮੇਰੇ ਸਕੂਲ ਦਾ ਨਾਮ ਬਦਨਾਮ ਹੋ ਰਿਹਾ ਜਾਂ ਮੇਰੇ ਮੇਰੇ ਬਾਰੇ ਕੋਈ ਗਲਤ ਮੇਰੀ ਛਵੀ ਬਣਾਈ ਜਾ ਰਹੀ ਹੈ, ਲੇਕਿਨ ਮੈਂ ਗਲਤ ਇਨਸਾਨ ਬਿਲਕੁਲ ਵੀ ਨਹੀਂ ਹਾਂ।
ਪਰ ਤੁਹਾਡੇ ਸਿਸਟਮ ਦਾ ਹੀ ਇਹ ਕਾਨੂੰਨ ਹੈ ਨਾ ਜਿਹੜਾ ਕਹਿੰਦਾ ਕਿਸੇ ਤੇ ਹੱਥ ਨਹੀਂ ਚੁੱਕਣਾ, ਕਿਸੇ ਨੂੰ ਉਹ ਲਫ਼ਜ਼ ਨਹੀਂ ਵਰਤਣੇ ਜਿਹੜੇ ਗੰਦੇ ਹੋਣ, ਭੱਦੇ ਹੋਣ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਫਿਰ ਉਸ ਗੱਲ ਦਾ ਪਛਤਾਵਾ ਹੈ?
ਪਰ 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 ਉਹਨਾਂ ਨੇ ਜਿਹੜੇ ਮੇਰੇ ਉੱਤੇ ਯੂਜ਼ ਕੀਤੇ, ਉਹ ਕੈਮਰੇ 'ਚ ਰਿਕਾਰਡ ਨਹੀਂ ਹੋਏ। ਇਸ ਦਾ ਜਿਹੜਾ ਪਿਛੋਕੜ ਹੈ ਇਸ ਘਟਨਾ ਦਾ, ਉਹ ਕਾਫੀ ਦੇਰ ਤੋਂ ਚੱਲ ਰਿਹਾ ਸੀਗਾ।
ਹੂੰ
ਉਹ ਘਟਨਾ ਜਿਹੜਾ ਪਿਛੋਕੜ ਸੀ ਨਾ, ਉਹਨਾਂ ਨੇ ਵੀ ਯੂਜ਼ ਕੀਤੇ ਹੈ, ਪਰ ਉਹ ਕੈਮਰੇ ਦੇ ਵਿੱਚ ਔਨ ਰਿਕਾਰਡ ਨਹੀਂ ਹੋਏ।
ਹੂੰ ਉਹਦਾ ਕੀ ਕਾਰਨ ਸੀ, ਕਿਉਂ ਨਹੀਂ ਰਿਕਾਰਡ ਹੋਏ ਉਹ?
ਠੀਕ ਹੈ। ਉਹ ਜਿਹੜੇ ਵਾਸ਼ਰੂਮ ਹੈ, ਵਾਸ਼ਰੂਮ ਵਾਲੀ ਸਾਈਡ 'ਚ ਹੋਇਆ ਸਾਰਾ ਕੁਝ।
ਹੂੰ ਪਰ ਉਹਦੇ ਲਈ ਕਾਨੂੰਨ ਬਣਿਆ ਨਾ, ਜੇ ਸਿਸਟਮ ਦੇ ਉੱਤੇ ਤੁਸੀਂ ਜੇ ਸਿਸਟਮ ਦੇ ਲਈ ਲੜ ਰਹੇ ਹੋ, ਉਹ ਸਿਸਟਮ ਦੇ ਵਿੱਚ ਕਾਨੂੰਨ ਬਣਿਆ ਤੁਹਾਡੇ ਲਈ, ਤੁਸੀਂ ਕਾਨੂੰਨੀ ਮਦਦ ਲੈ ਸਕਦੇ ਹੋ।
ਔਰ ਇਹ ਦੋਨਾਂ ਦੇ, ਪਰ ਇਹਨਾਂ ਦੋਨਾਂ ਇਹ ਇਹਨਾਂ ਨੇ ਸੁਣੋ ਸੁਣੋ ਇਹਨਾਂ ਹਾਂਜੀ ਹਾਂਜੀ, ਕਾਨੂੰਨੀ ਮਦਦ ਲੈ ਸਕਦੇ ਆ, ਲੇਕਿਨ ਇਹਨਾਂ ਨਾਲ ਦੋਨਾਂ ਦਾ ਆਪਸ ਦੇ ਵਿੱਚ ਕੋਈ ਗਹਿਰਾ ਤਾਲਮੇਲ ਸੀਗਾ ਇਹਨਾਂ ਦਾ ਰਿਸ਼ਤਾ।
ਪਰ ਉਹਦੇ ਫਿਰ ਸਬੂਤ ਮੰਗੇਗਾ ਹਰ ਬੰਦਾ, ਸਬੂਤ ਮੰਗੇਗਾ ਤੁਹਾਡੇ ਕੋਲੋਂ। ਤੁਸੀਂ ਜਿਹੜਾ ਮਰਜ਼ੀ ਇਲਜ਼ਾਮ ਲਾਈ ਜਾ ਰਹੇ ਹੋ, ਉਹਦੇ ਸਬੂਤ ਹੈਗੇ ਤੁਹਾਡੇ ਕੋਲ? ਕੀ ਦੇਖਿਆ ਤੁਸੀਂ ਇਦਾਂ ਦਾ ਵੀ ਤੁਸੀਂ ਇੱਥੇ ਤੱਕ ਕਹਿ ਦਿੱਤਾ ਵੀ ਗਹਿਰੇ ਸੰਬੰਧ ਹੋਏ?
ਹਾਂ, ਇਹ ਹੋ ਸਕਦਾ ਕਿ ਮੈਂ ਉਹਦਾ ਵੀਡੀਓ ਨਾ ਬਣਾਇਆ ਹੋਏਗਾ, ਸਬੰਧ ਉਹਨਾਂ ਦੇ ਹੈ।
ਪਰ ਗੱਲ ਤਾਂ ਤੁਹਾਡੇ ਸਿਸਟਮ ਦੇ ਵਿੱਚ ਕੋਰਟ 'ਚ ਅਦਾਲਤਾਂ ਦੇ ਵੀ ਸਬੂਤ ਚੱਲਣੇ ਨਾ।
ਕਿਉਂਕਿ ਸਭ ਤੋਂ ਸਭ ਤੋਂ ਦੇਖੋ, ਜਦੋਂ ਅੰਦਰ ਉੱਥੇ ਕਮੇਟੀ ਦੀ ਹੋ ਰਹੀ ਸੀ, ਉੱਥੇ ਪ੍ਰਾਇਮਰੀ ਟੀਚਰ ਨਹੀਂ ਬੁਲਾਇਆ, ਉੱਥੇ ਇੰਨੇ ਟੀਚਰ ਸੀਗੇ ਹੋਰ, ਉਹਨਾਂ ਨੂੰ ਨਹੀਂ ਬੁਲਾਇਆ, ਇਹਨੂੰ ਹੀ ਕਿਉਂ ਬੁਲਾਇਆ ਗਿਆ?
ਹੂੰ
ਪਹਿਲਾਂ ਤੁਸੀਂ ਇਹ ਵੀ ਗੱਲ ਦਾ ਨੋਟ ਕਰੋ ਨਾ। ਔਰ ਜਿਹੜੀ ਉਹਦੀ ਡਰੈਸ ਅਪ ਸੀਗੀ, ਜਿਸ ਜਿਸ ਹਿਸਾਬ ਨਾਲ ਉਹ,
ਨਹੀਂ, ਅਸੀਂ ਨਾ ਕਿਸੇ ਦੇ ਕੱਪੜੇ ਪਾਉਣ ਦੇ ਉੱਤੇ ਸਵਾਲ ਖੜੇ ਕਰ ਸਕਦੇ ਆ ਨਾ ਨਾ।
ਨਹੀਂ ਨਹੀਂ ਨਹੀਂ, ਜਿਹੜਾ ਇੱਕ ਟੀਚਰ ਹੈ ਨਾ, ਭਗਵਾਨ ਹੈ, ਗੁਰੂ ਹੈ।
ਹੂੰ
ਦੇਖੋ, ਉਹ ਬੱਚਿਆਂ ਨੂੰ ਜਿਹੜਾ ਇੱਕ ਟੀਚਰ ਹੈ ਨਾ, ਜਿਹੜਾ ਇੱਕ ਲਗਜ਼ਰੀ ਹੈ, ਜਿਹੜਾ ਫੈਸ਼ਨ ਹੈਗਾ ਨਾ, ਉਹ ਸਾਡਾ ਵੀਨਸ ਪਲੈਨਟ ਦੇ ਨਾਲ ਹੈ। ਜਿਹੜਾ ਸਾਡਾ ਜੁਪੀਟਰ ਪਲੈਨਟ ਹੈ, ਉਹ ਸਾਡੇ ਦੇਖੋ ਪੀਲਾ ਰੰਗ ਕਿਉਂ ਕਰਦੇ ਆ? ਗੁਰੂ ਦਾ ਪੀਲਾ ਰੰਗ ਕਿਉਂ ਹੁੰਦਾ? ਸਿੱਖਿਆ ਦਾ ਪੀਲਾ ਰੰਗ ਇਹਨੂੰ ਕਿਉਂ ਦਿੱਤਾ ਜਾਂਦਾ? ਕਿਉਂਕਿ ਜਿਹੜਾ ਸਾਡਾ ਗੁਰੂ ਹੈ, ਉਹਨੂੰ ਇੱਕ ਸਿੰਪਲੀਸਿਟੀ ਦੇ ਵਿੱਚ ਰਹਿਣਾ ਚਾਹੀਦਾ। ਉਹਨੂੰ ਉਹਦਾ ਡਰੈਸ ਅਪ ਜਿਹੜਾ ਨਾ, ਬਾਲ ਖੁੱਲੇ ਛੱਡ ਕੇ ਇਦਾਂ ਦੀ ਮਾਡਲਿੰਗ ਕਰਨ ਵਾਲੇ ਟੀਚਰ ਨਹੀਂ ਸਮਾਜ ਨੂੰ ਚਾਹੀਦੇ।
ਆਖਰੀ ਸਵਾਲ ਹੈ ਮੇਰਾ ਮੈਡਮ, ਪਛਤਾਵਾ ਹੈ ਤੁਹਾਨੂੰ? ਤੁਹਾਡੇ ਦਿਲ ਦੇ ਵਿੱਚ ਕੋਈ ਇਸ ਗੱਲ ਦਾ ਦੁੱਖ ਹੈ ਵੀ ਮੈਂ ਕੀ ਕਰ ਦਿੱਤਾ, ਮੇਰੀਆਂ ਵੀਡੀਓਜ਼ ਵਾਇਰਲ?
ਹਾਂਜੀ ਹਾਂਜੀ, ਦੇਖੋ, ਇਹ ਬੰਦੇ ਨੂੰ ਪਛਤਾਵਾ ਤਾਂ ਬੰਦੇ ਨੂੰ ਹੁੰਦਾ ਹੀ ਹੈ, ਐਸੀ ਗੱਲ ਤਾਂ ਨਹੀਂ ਹੈ ਕਿ ਪਛਤਾਵਾ ਨਹੀਂ ਹੈ, ਪਛਤਾਵਾ ਹੈ, ਲੇਕਿਨ ਉਸ ਟਾਈਮ ਜਿਹੜੇ ਹਾਲਾਤ ਸੀਗੇ, ਉਹ ਹਾਲਾਤਾਂ ਨੇ ਨਹੀਂ ਨਹੀਂ ਤਾਂ ਮੈਂ ਆਪਣਾ ਸਿਰ ਕੰਧ ਵਿੱਚ ਮਾਰ ਲੈਣਾ ਸੀ।
ਹੂੰ
ਮੈਨੂੰ ਇੰਨੀ ਟੈਨਸ਼ਨ ਸੀ ਇਹਨਾਂ ਦੀ,
ਪਰ ਉਹ ਵੀ ਬੜਾ ਗਲਤ ਮੈਸੇਜ ਆਣਾ ਸੀ।
ਕਿਉਂਕਿ ਇਹਨਾਂ ਨੇ ਮੈਨੂੰ ਪਰੇਸ਼ਾਨ ਬਹੁਤ ਕੀਤਾ ਸੀ।
ਉਹਦੇ ਲਈ ਕਾਨੂੰਨ ਬਣਿਆ, ਤੁਸੀਂ ਕਾਨੂੰਨ ਤੋਂ ਜਾਓ।
ਕਾਨੂੰਨ ਕੋਲ ਜਾਵਾਂਗੇ, ਜਾਂ ਤੁਸੀਂ ਮੈਨੂੰ ਤੁਸੀਂ ਸਲਾਹ ਦੇ ਰਹੇ ਹੋ, ਮੈਂ ਕਾਨੂੰਨ ਕੋਲ ਜਾਊਂਗੀ, ਪੱਕਾ ਜਾਊਂਗੀ।
ਮੈਨੂੰ ਲੱਗਦਾ ਹੈ ਵੀ ਇਹ ਸਕੂਲ ਦਾ ਤੁਹਾਡਾ ਪਰਿਵਾਰ ਹੈ, ਤੁਸੀਂ ਸਾਰੇ ਇਕੱਠੇ ਹੋ ਕੇ ਸਕੂਲ ਦੀ ਬਿਹਤਰੀ ਲਈ ਕੰਮ ਕਰਨਾ ਚਾਹੀਦਾ ਹੈ।
ਨਹੀਂ ਨਹੀਂ ਨਹੀਂ, ਇਹ
ਇਹ ਲੜਾਈ ਝਗੜੇ ਸਕੂਲਾਂ ਦੇ ਵਿੱਚ ਕੀ ਸਕੂਲ ਦੀ ਕੰਧ ਦੇ ਨੇੜੇ ਵੀ ਨਹੀਂ ਹੋਣੇ ਚਾਹੀਦੇ।
ਹਾਂਜੀ ਹਾਂਜੀ, ਝਗੜੇ ਵਾਲੀ ਜਗ੍ਹਾ ਦਾ ਕੋਈ ਵੀ ਮੁਕਾਮ ਨਹੀਂ ਹੈ, ਝਗੜਾ ਬਿਲਕੁਲ ਵੀ ਨਹੀਂ ਇੱਥੇ ਹੋਣਾ ਚਾਹੀਦਾ। ਅਸੀਂ ਤਾਂ ਕਹਿੰਦੇ ਕਿ ਸ਼ਾਂਤੀ ਹੋਵੇ, ਲੇਕਿਨ ਉਹ ਮੇਰੇ ਦੇਖੋ ਇਦਾਂ ਦੇ ਐਲੀਗੇਸ਼ਨ ਲਗਾ ਰਹੇ ਆ। ਮੇਰੇ ਜਿਹੜੇ ਬੱਚੇ ਆ ਕਲਾਸ ਦੇ ਵਿੱਚ, ਮੇਰਾ ਸਮਾਨ ਵੀ ਫਰੋਲ ਫਰੋਲ ਕੇ ਦੇਖ ਰਹੇ ਕਿ ਜਿੱਦਾਂ ਮੈਂ ਕੋਈ ਬੜਾ ਵੱਡਾ ਮੈਂ ਕੋਈ ਡੋਨ ਹੈਗਾ ਇਦਾਂ।
ਉਹ ਕਹਿੰਦੇ ਦਹਿਸ਼ਤ ਪਾਤੀ ਸਕੂਲ 'ਚ ਤੁਸੀਂ।
ਨਹੀਂ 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 ਨਹੀਂ, ਦਹਿਸ਼ਤ ਵਾਲੀ ਕੋਈ ਗੱਲ ਨਹੀਂ ਹੈ। ਮੇਰੇ ਸਾਰੇ ਨਾਲ ਬੜੇ ਅੱਛੇ ਰਿਸ਼ਤੇ ਹੈ।
ਠੀਕ ਹੈ,
ਲੋਕਾਂ ਦੀਆਂ ਫੈਮਲੀਆਂ ਦੇ ਵਿੱਚ ਮੈਂ ਜਾ ਜਾ ਕੇ ਬੱਚੇ ਖੁਦ ਮੈਂ ਕੰਪੇਨਿੰਗ ਕੀਤੀ ਹੈ, ਗਰੀਬ ਬੱਚਿਆਂ ਨੂੰ ਮੈਂ ਕੋਲੋਂ ਪੈਸੇ ਦੇ ਦੇ ਕੇ ਉਹਨਾਂ ਦਾ ਮੈਂ ਭਲਾ ਕੀਤਾ, ਬੱਚਿਆਂ ਨੂੰ ਮੈਂ ਜੋੜਿਆ। ਮੈਂ ਬੱਚਿਆਂ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਬੱਚਿਓ ਮੇਰੇ ਦੋ ਰੂਪ ਹੈ, ਜਿਹੜਾ ਮੇਰਾ ਮੋਮ ਵਾਲਾ ਰੂਪ ਹੈ ਤੁਸੀਂ ਦੇਖਿਓ, ਜਿਹੜਾ ਮੈਨੂੰ ਗੁੱਸਾ ਗੁੱਸੇ ਵਾਲਾ ਰੂਪ ਹੈ, ਉਹ ਤੁਸੀਂ ਮੇਰੀ ਚੀਜ਼ ਨੂੰ ਨਹੀਂ ਤੁਸੀਂ।
ਮਾਫੀ ਮੰਗਦੇ ਹੋ ਇਸ ਘਟਨਾ ਦੇ ਉੱਤੇ ਸਾਰੀ?
ਹਾਂਜੀ, ਤੁਹਾਡੇ ਕੋਲੋਂ ਮਾਫੀ ਮੰਗਦੀ।
ਨਹੀਂ, ਮੇਰੇ ਕੋਲ ਤਾਂ ਚਲੋ ਮੈਂ ਤਾਂ ਕੌਣ ਹੈ ਤੁਹਾਡੇ ਕੋਲੋਂ ਮਾਫੀ ਮੰਗਵਾਉਣ ਵਾਲਾ, ਤੁਸੀਂ ਜੋ ਸਾਰਾ ਕੁਝ ਹੋਇਆ।
ਤੁਸੀਂ ਆਂਦੇ ਹੋ, ਮੈਂ ਆਪਣੇ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਸ ਕਾਨੂੰਨ ਤੋਂ ਮਾਫੀ ਮੰਗਦੀ ਹਾਂ ਵੀ ਮੈਂ ਜਿਹਦੀ ਉਲੰਘਣਾ ਕੀਤੀ ਹੈ। ਠੀਕ ਹੈ ਜੀ।
ਠੀਕ ਹੈ, ਆ ਬੜਾ ਵਧੀਆ ਤੁਹਾਡਾ ਜਵਾਬ ਸੀਗਾ।
ਹਾਂਜੀ।
ਤਾਂ ਮੈਡਮ ਮੰਜੂ ਬਾਲਾ ਨੇ, ਹਾਲਾਂਕਿ ਦਿਲ ਦੇ ਵਿੱਚ ਕਈ ਵਾਰ ਬੰਦੇ ਦੇ ਜਜ਼- ਜਜ਼ਬਾਤ ਹੁੰਦੇ ਨੇ, ਕਹਿੰਦੇ ਮੈਂ ਸਿਸਟਮ ਲਈ ਲੜ ਰਹੀ ਹਾਂ, ਪਰ ਸਿਸਟਮ ਚੰਗਾ ਕਰਨ ਦੇ ਲਈ, ਸੁਧਾਰਨ ਦੇ ਲਈ ਸਾਨੂੰ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ, ਕਿਉਂਕਿ ਸਭ ਤੋਂ ਵੱਡਾ ਇਹ ਸਕੂਲ ਹੀ ਉਹ ਧਰਤੀ ਹੈ ਜਿੱਥੋਂ ਚੰਗੀਆਂ ਚੀਜ਼ਾਂ ਸਿੱਖ ਕੇ ਬੱਚੇ ਜਾਂਦੇ ਨੇ ਦੇਸ਼ ਦੇ ਭਵਿੱਖ ਨੂੰ ਸਵਾਰਨ ਦੇ ਲਈ।
ਦਿਲ 'ਚ ਕਿਸੇ ਲਈ ਕੋਈ-
ਪਰ ਉੱਥੇ ਜਦੋਂ ਇੱਦਾਂ ਦੀਆਂ ਘਟਨਾਵਾਂ ਹੋਣਗੀਆਂ ਤਾਂ ਸੁਭਾਵਿਕ ਤੌਰ ਦੇ ਉੱਤੇ ਦੁੱਖ ਵੀ ਲੱਗਦਾ ਤੇ ਪਰੇਸ਼ਾਨੀ ਵੀ ਹੁੰਦੀ ਹੈ। ਉਮੀਦ ਇਹੀ ਹੈ ਕਿ ਸਕੂਲ ਦਾ ਮਾਹੌਲ ਇੱਕ ਵਾਰ ਫਿਰ ਸੁਖਾਵਾਂ ਹੋਵੇਗਾ। ਔਰ ਵੱਡੀ ਗੱਲ ਹੈ ਕਿ ਕਹਿੰਦੇ ਮੈਂ ਮਾਫੀ ਮੰਗਦੀ ਹਾਂ ਉਸ ਕਾਨੂੰਨ ਤੋਂ ਜਿਹਦੀ ਮੈਂ ਉਲੰਘਣਾ ਕੀਤੀ ਹੈ, ਇਹ ਵੀ ਵੱਡੀ ਗੱਲ ਹੈ। ਤਾਂ ਚੰਗਾ ਮਾਹੌਲ ਸਕੂਲ ਦਾ ਬਣਨਾ ਚਾਹੀਦਾ। ਫਿਲਹਾਲ ਬਣ ਰਹਾ Punjabi tv ਦੇ ਨਾਲ।